ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਮੈਂ ਨਾ ਇਹ ਬੂਟੇ ਦੇਖ ਰਹੀ ਸੀ, ਇਹਦੇ ਤੇ ਨਾ ਨਿੱਕੇ ਨਿੱਕੇ ਨਾ ਹੁਣ ਫੁੱਲ ਆਉਣਗੇ, ਬਹੁਤ ਪਿਆਰਾ ਜਿਹਾ ਲੱਗ ਰਿਹਾ। ਆਹ ਮੈਂ ਦੇਖ ਰਹੀ ਸੀ। ਤੇ ਇੱਕ ਅੱਜ ਬਹੁਤ ਹੀ ਖਾਸ, ਬਹੁਤ ਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਇੱਕ ਇੱਦਾਂ ਦੀ ਕਰੀਮ ਜਿਹਨੂੰ ਲਗਾ ਕੇ ਤੁਹਾਡਾ ਜਿਹੜਾ ਰੰਗਤ ਹੈ ਨਾ ਇੰਨੀ ਨਿਖਰੇਗੀ, ਤੁਹਾਡਾ ਫੇਸ ਇੰਨਾ ਕਲੀਅਰ ਹੋ ਜਾਏਗਾ ਜਿੱਦਾਂ ਮੇਰਾ ਹੋਇਆ ਪਿਆ ਹੈ। ਤੇ ਕੋਰੀਅਨ ਸਕਿਨ ਤਾਂ ਚਲੋ ਦੂਰ ਦੀ ਗੱਲ ਹੈ, ਜਿਹੜੀ ਹੁਣ ਕਸ਼ਮੀਰੀ ਸਕਿਨ ਹੈ ਨਾ, ਉਹ ਤੁਹਾਡੀ ਹੋ ਜੂਗੀ ਉਹ ਕਰੀਮ ਲਗਾ ਕੇ। ਬਹੁਤ ਸੌਖੀ ਹੈ ਬਣਾਉਣੀ। ਵੀਡੀਓ ਤੁਸੀਂ ਪੂਰੀ ਦੇਖੋ, ਐਂਡ ਤੱਕ ਦੇਖੋ। ਚੰਗੀ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਚਲੋ ਤੁਹਾਨੂੰ ਦੱਸਦੇ ਹਾਂ ਉਸ ਕਰੀਮ ਬਾਰੇ, ਕਿੱਦਾਂ ਬਣਾਉਣੀ ਹੈ ਤੇ ਕਿੱਦਾਂ ਆਪਾਂ ਉਹਦਾ ਇਸਤੇਮਾਲ ਕਰਨਾ ਹੈ। ਬਹੁਤ ਹੀ ਪਿਆਰੀ ਕਰੀਮ ਹੈ ਤੇ ਵੀਡੀਓ ਸਕਿਪ ਨਾ ਕਰਿਓ, ਪੂਰੀ ਦੇਖਿਓ। ਚਲੋ ਜੀ, ਬਣਾਉਂਦੇ ਆਪਾਂ ਕਰੀਮ।
ਤੇ ਲਓ ਜੀ, ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਆਹ ਦੇਖੋ ਕਿੰਨੀ ਵਧੀਆ ਕਰੀਮ ਜਿਹੜੀ ਘਰ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਬਾਜ਼ਾਰ ਤੋਂ ਆਪਾਂ ਇੰਨੇ ਮਹਿੰਗੇ ਮਹਿੰਗੀਆਂ ਕਰੀਮਾਂ ਲੈ ਕੇ ਆਉਂਦੇ ਹਾਂ, ਪਰ ਉਹਨਾਂ ਦੇ ਨਾਲ ਨੁਕਸਾਨ ਬਹੁਤ ਹੁੰਦਾ, ਕਿਉਂਕਿ ਉਹਨਾਂ ਵਿੱਚ ਕੈਮੀਕਲ ਹੁੰਦੇ ਆ। ਉਹ ਲਗਾਉਂਦਿਆਂ ਸਾਰ ਅਸਰ ਤਾਂ ਜ਼ਰੂਰ ਦਿੰਦੀਆਂ ਨੇ, ਪਰ ਉਹ ਬਾਅਦ ਵਿੱਚ ਉਨਾ ਹੀ ਆਪਾਂ ਨੂੰ ਖਰਾਬੀ ਕਰਦੀਆਂ ਨੇ। ਅਤੇ ਜਿਹੜੀ ਇਹ ਹੋਮਮੇਡ ਕਰੀਮ ਹੁੰਦੀਆਂ ਨੇ ਨਾ ਜਿਹੜੀਆਂ, ਇਹ ਅਸਰ ਹੌਲੀ ਹੌਲੀ ਕਰਦੀਆਂ ਨੇ, ਪਰ ਜਦੋਂ ਇਹ ਆਪਣਾ ਅਸਰ ਛੱਡਦੀਆਂ ਨੇ ਤਾਂ ਇੰਨਾ ਵਧੀਆ ਮੈਂ ਕਹਿੰਦੀ ਰਿਜ਼ਲਟ ਆਉਂਦਾ ਨਾ। ਤੁਸੀਂ ਇਹ ਕਰੀਮ ਖੁਦ ਬਣਾ ਕੇ ਲਗਾ ਕੇ ਦੇਖਿਓ, ਫਿਰ ਮੈਨੂੰ ਤੁਸੀਂ ਕਿਹੋ ਕਿ ਹਾਂ ਦੀਦੀ, ਤੁਸੀਂ ਬਹੁਤ ਵਧੀਆ ਕਰੀਮ ਦੱਸੀ ਹੈ। ਅਤੇ ਇਹ ਕਰੀਮ ਜਿਹੜੀ ਆਪਣੀਆਂ ਛਾਈਆਂ, ਦਾਗ ਧੱਬੇ, ਪਿਗਮੈਂਟੇਸ਼ਨ ਹੋ ਗਈ, ਲਟਕਦੀ ਜਿਹੜੀ ਆਪਣੀ ਟੋਨ ਹੁੰਦੀ ਉਹਨੂੰ ਠੀਕ ਕਰਦੀ ਹੈ, ਹਰ ਪ੍ਰਕਾਰ ਦੀ ਪ੍ਰੋਬਲਮ ਜਿਹੜੀ ਹੈ ਠੀਕ ਕਰਦੀ ਹੈ ਅਤੇ ਰੰਗ ਵੀ ਇੱਕਦਮ ਨਿੱਖਰ ਕੇ ਆਉਂਦਾ ਹੈ। ਅਤੇ ਇਹਨੂੰ ਬਣਾਉਣ ਲਈ ਆਪਾਂ ਕੀ ਲਿਆ ਹੈ? ਚਾਵਲ ਲਏ। ਚਾਵਲ ਜਿਹੜੇ ਆਪਾਂ 4-5 ਘੰਟੇ ਭੇ ਕੇ ਰੱਖ ਦੇਣੇ ਆ। ਤੁਸੀਂ ਚਾਹੋ ਤਾਂ ਰਾਤ ਭਰ ਵੀ ਭੇ ਕੇ ਰੱਖ ਸਕਦੇ ਹੋ। ਬਹੁਤ ਹੀ ਵਧੀਆ ਜਿਹੜੀ ਜਦੋਂ ਚਾਵਲ ਆਪਣੇ ਹੋ ਜਾਂਦੇ ਆ ਨਾ, ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਮਿਕਸੀ ਜਾਰ 'ਚ ਪਾ ਕੇ ਅਤੇ ਇਹਦਾ ਬਣਾਉਣਾ ਆਪਾਂ ਪੇਸਟ। ਸਾਥ ਹੀ ਇਹਦੇ ਆਪਾਂ ਥੋੜ੍ਹਾ ਜਿਹਾ ਦੁੱਧ ਵੀ ਪਾਉਣਾ ਹੈ, ਠੀਕ ਹੈ। ਤੁਸੀਂ ਚਾਹੋ ਤਾਂ 4-5 ਗਿਰੀਆਂ ਬਦਾਮ ਦੀਆਂ ਵੀ ਇਹਦੇ 'ਚ ਨਾਲ ਹੀ ਭੇ ਕੇ ਰੱਖ ਸਕਦੇ ਹੋ ਅਤੇ ਬਦਾਮ ਦਾ ਛਿਲਕਾ ਜਿਹੜਾ ਹੁੰਦਾ ਉਹ ਉਤਾਰ ਕੇ ਬਦਾਮ ਨੂੰ ਵਿੱਚ ਪਾ ਸਕਦੇ ਹੋ। ਅਤੇ ਬਹੁਤ ਹੀ ਵਧੀਆ ਇਹਦਾ ਜਿਹੜਾ ਉਹ ਮਿਕਸਚਰ ਨਾ ਬਣ ਕੇ ਰੈਡੀ ਹੋ ਗਿਆ ਹੈ। ਅਤੇ ਜਦੋਂ ਮੈਂ ਦੁੱਧ ਅਤੇ ਆਹ ਦੇਖੋ ਚਾਵਲਾਂ ਦਾ ਮਿਕਸਚਰ ਜਦੋਂ ਬਣ ਕੇ ਰੈਡੀ ਹੋ ਜਾਂਦਾ, ਅਤੇ ਇਹਨੂੰ ਆਪਾਂ ਹੁਣ ਕੀ ਕਰਨਾ, ਇਹਨੂੰ ਆਪਾਂ ਛਾਣ ਲੈਣਾ। ਚਾਹ ਪੌਣੀ ਦੇ ਨਾਲ ਇਹਨੂੰ ਛਾਣ ਕੇ ਅਤੇ ਜਿਹੜਾ ਇਹਦਾ ਦੁੱਧ ਜਿਹਾ ਹੈ ਨਾ, ਅਤੇ ਉਹ ਆਪਾਂ ਇਹਨੂੰ ਅਲੱਗ ਕਰ ਦੇਣਾ ਹੈ ਅਤੇ ਬਾਕੀ ਜਿਹੜੇ ਚਾਵਲ ਜੇ ਬਚੇ ਹੋਣਗੇ ਉਹ ਆਪਾਂ ਕਰ ਦੇਣੇ ਆ ਅਲੱਗ। ਅਤੇ ਜਿਹੜੇ ਇਹ ਚਾਵਲ ਬਚ ਜਾਣੇ ਆ ਨਾ, ਇਹ ਵੀ ਆਪਾਂ ਸੁੱਟਣੇ ਨਹੀਂ ਹੈਗੇ, ਇਹ ਵੀ ਬਹੁਤ ਕੰਮ ਆਉਂਦੇ ਆ। ਇਹਦਾ ਬਹੁਤ ਹੀ ਸੋਹਣਾ ਅਤੇ ਬਹੁਤ ਹੀ ਅੱਛਾ ਬੋਡੀ ਸਕਰੱਬ ਬਣ ਕੇ ਤਿਆਰ ਹੋ ਜਾਂਦਾ। ਸਕਰੱਬ ਬਣਾਉਣ ਲਈ ਤੁਸੀਂ ਕੀ ਕਰ ਸਕਦੇ ਹੋ? ਇਹਦੇ ਵਿੱਚ ਕੌਫੀ ਪਾ ਲਓ ਥੋੜ੍ਹੀ ਜਿਹੀ, ਕੌਫੀ ਪਾਊਡਰ ਪਾ ਕੇ ਥੋੜ੍ਹੀ ਚੁਟਕੀ ਕੀ ਹਲਦੀ ਪਾ ਕੇ ਅਤੇ ਇਹਦਾ ਜਿਹੜਾ ਸਕਰੱਬ ਹੈ ਉਹ ਤੁਸੀਂ ਬਣਾ ਕੇ ਆਪਣੀ ਬੋਡੀ 'ਤੇ ਕਰ ਸਕਦੇ ਹੋ, ਪੈਰਾਂ 'ਤੇ ਕਰ ਸਕਦੇ ਹੋ, ਹੱਥਾਂ 'ਤੇ ਕਰ ਸਕਦੇ ਹੋ। ਬਹੁਤ ਹੀ ਵਧੀਆ ਰਿਜ਼ਲਟ ਦਿੰਦਾ ਏ। ਜਿੰਨੀ ਵੀ ਆਪਣੇ ਡਸਟ, ਜਿੰਨੀ ਮੈਲ ਗੰਦਗੀ ਜੰਮੀ ਹੁੰਦੀ ਹੈ, ਇਹ ਸਕਰੱਬ ਜਿਹੜਾ ਹੈ ਨਾ ਆਪਣਾ ਉਹ ਸਾਫ਼ ਕਰ ਦਿੰਦਾ ਏ।
ਤੇ ਇਹਦਾ ਸਾਰਾ ਜਿੰਨਾ ਚਾਵਲ ਚੂਵਲ ਦਾ ਜਿਹੜਾ ਰਸ ਸੀਗਾ, ਜਿਹੜਾ ਆਪਾਂ ਦੁੱਧ ਜਿਹਾ ਸੀਗਾ, ਸਾਰਾ ਪੁਣ ਕੇ ਆਪਾਂ ਇਹਨੂੰ ਕਰ ਲਿਆ ਅਲੱਗ। ਤੇ ਇਹਨੂੰ ਹੁਣ ਕੀ ਕਰਨਾ ਆਪਾਂ, ਇਹਨੂੰ ਰੱਖਣਾ ਆਪਾਂ ਗੈਸ 'ਤੇ। ਤੇ ਗੈਸ 'ਤੇ ਰੱਖ ਕੇ ਆਪਾਂ ਇਹਨੂੰ ਹਲਕਾ ਹਲਕਾ ਮਤਲਬ ਕਿ ਪਕਾਉਣਾ ਹੈ, ਤੇ ਮਤਲਬ ਕਿ ਜ਼ਿਆਦਾ ਨਹੀਂ ਗੈਸ ਬਾਲਣੀ ਹੈਗੀ, ਸਲੋ ਗੈਸ 'ਤੇ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਹਿਲਾਈ ਜਾਣਾ ਤਾਂ ਕਿ ਜੋ ਲਮਸ ਨੇ ਉਹ ਨਾ ਬਣਨ, ਕਿਉਂਕਿ ਇਹਨਾਂ ਵਿੱਚ ਕੁਛ ਗੰਢਾਂ ਨਾ ਆਉਣ ਚਾਵਲਾਂ ਵਿੱਚ ਅਤੇ ਨਾ ਹੀ ਇਹ ਨੀਚੇ ਲੱਗਣ ਬਰਤਨ ਦੇ ਵੀ ਜਲ ਨਾ ਜਾਣ। ਅਤੇ ਇਹਨਾਂ ਨੂੰ ਹੌਲੀ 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 ਜਦੋਂ ਆਪਾਂ ਇੱਦਾਂ ਕਰਕੇ ਨਾ ਮਿਕਸਚਰ ਤਿਆਰ ਕਰ ਦੇਣਾ। ਵੈਸੇ ਇਹਦਾ ਕਲਰ ਵਾਈਟ ਹੀ ਰਹਿੰਦਾ, ਇੱਥੇ ਥੋੜ੍ਹੀ ਜਿਹੀ ਰੋਸ਼ਨੀ ਦੀ ਥੋੜ੍ਹਾ ਜਿਹਾ ਫਰਕ ਪੈ ਗਿਆ ਸੀਗਾ, ਰੋਸ਼ਨੀ ਕਰਕੇ ਕਲਰ ਚੇਂਜ ਲੱਗ ਰਿਹਾ ਹੈ, ਅਤੇ ਬਾਕੀ ਇਹ ਵਾਈਟ ਹੀ ਰਹਿੰਦਾ ਹੈ। ਅਤੇ ਇੱਥੇ ਆਪਾਂ ਦੇਖੋ ਕਿੰਨਾ ਸੋਹਣਾ ਟੈਕਸਚਰ ਲੈ ਚੁੱਕਾ ਹੈ, ਕਰੀਮੀ ਟੈਕਸਚਰ ਆ ਚੁੱਕਾ ਹੈ। ਅਤੇ ਇਹਨੂੰ ਹੁਣ ਆਪਾਂ ਥੋੜ੍ਹਾ ਟਾਈਮ ਠੰਡਾ ਕਰਨਾ ਹੈ। ਅਤੇ ਆਹ ਦੇਖੋ ਕਲਰ ਇਹਦਾ ਵਾਈਟ ਹੀ ਹੁੰਦਾ ਹੈ। ਇਹ ਮਤਲਬ ਕਿ ਆਪਾਂ ਜਦੋਂ ਥੋੜ੍ਹਾ ਜਿਹਾ ਇੱਥੇ ਰੋਸ਼ਨੀ ਦਾ ਫਰਕ ਸੀਗਾ, ਥੋੜ੍ਹਾ ਜਿਹਾ ਕਲਰ ਚੇਂਜ ਲੱਗ ਰਿਹਾ ਸੀ, ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਹੈ ਅਤੇ ਆਹ ਇੱਕ ਕਰੀਮੀ ਫੋਰਮ ਦੇ ਵਿੱਚ ਆ ਚੁੱਕਾ ਹੈ। ਅਤੇ ਇਹਦੇ ਵਿੱਚ ਜਿਹੜੀਆਂ ਆਪਾਂ ਹੁਣ ਚੀਜ਼ਾਂ ਮਿਕਸ ਕਰਨੀਆਂ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਤੁਸੀਂ ਰਾਤ ਨੂੰ ਲਗਾਇਆ ਕਰੋ ਅਤੇ ਬਹੁਤ ਹੀ ਰਿਜ਼ਲਟ ਵਧੀਆ ਹੁੰਦੇ ਨੇ, ਵਾਈਟਨਿੰਗ ਦਿੰਦਾ ਏ ਇੱਕਦਮ ਚਿਹਰੇ ਨੂੰ, ਅਤੇ ਬਹੁਤ ਹੀ ਮਤਲਬ ਕਿ ਬਹੁਤ ਵਧੀਆ ਕਰੀਮ ਹੈ। ਜਦੋਂ ਤੁਸੀਂ ਬਣਾਓਗੇ, ਲਗਾਓਗੇ ਨਾ, ਫਿਰ ਹੀ ਤੁਸੀਂ ਮੈਨੂੰ ਦੱਸਿਓ ਕਿ ਹਾਂ ਦੀਦੀ ਵਾਕਿਆ ਹੀ। ਅਤੇ ਇੱਕ ਆਪਾਂ ਇਹਦੇ ਵਿੱਚ ਕੈਪਸੂਲ ਪਾਉਣਾ ਹੈ, ਵਿਟਾਮਿਨ ਈ ਦਾ ਕੈਪਸੂਲ ਜਿਹੜਾ ਉਹ ਪਾਉਣਾ, ਇਹ ਜ਼ਰੂਰੀ ਹੈ। ਵਿਟਾਮਿਨ ਈ ਜ਼ਰੂਰੀ, ਇਹ ਖਾਣਾ ਵੀ ਬਹੁਤ ਜ਼ਰੂਰੀ ਹੈ, ਖਾਣਾ ਵੀ ਚਾਹੀਦਾ, ਖਾਣ ਨਾਲ ਵੀ ਆਪਣੀ ਸਕਿਨ ਬਹੁਤ ਵਧੀਆ ਰਹਿੰਦੀ। ਇਹ ਵਾਲਾਂ 'ਤੇ ਵੀ ਲਾ ਸਕਦੇ ਆਪਾਂ ਅਤੇ ਖਾ ਵੀ ਸਕਦੇ ਹਾਂ, ਬਹੁਤ ਇਹਦੇ ਵਧੀਆ ਰਿਜ਼ਲਟ ਆਉਂਦਾ ਇਹ ਕੈਪਸੂਲ ਦਾ। ਅਤੇ ਆਪਾਂ ਇਹਦੇ ਵਿੱਚ ਆਪਾਂ ਪਾ ਲਿਆ, ਇੱਕ ਕੈਪਸੂਲ ਪਾ ਲਿਆ। ਦੂਸਰੀ ਚੀਜ਼ ਜਿਹੜੀ ਇਹਦੇ ਵਿੱਚ ਮਿਲਾਉਣੀ ਉਹ ਹੈਗਾ ਬਦਾਮਾਂ ਦਾ ਤੇਲ। ਅਤੇ ਬਦਾਮ ਦਾ ਤੇਲ ਜਿਹੜਾ ਉਹ ਬਹੁਤ ਵਧੀਆ ਸਕਿਨ ਲਈ ਹੁੰਦਾ। ਇਹਦੀ ਮਸਾਜ ਵੀ ਆਪਾਂ ਕਰਨੀ ਚਾਹੀਦੀ ਰਾਤ ਨੂੰ। ਜਦੋਂ ਰਾਤ ਨੂੰ ਆਪਾਂ ਸੌਣ ਲੱਗੇ ਨਾ, 2-3 ਬੂੰਦਾਂ ਹੱਥਾਂ 'ਤੇ ਪਾ ਕੇ ਹਲਕੇ ਹਲਕੇ ਹੱਥਾਂ ਨਾਲ ਨਾ ਇਹਦੀ ਮਸਾਜ ਵੀ ਕਰਨੀ ਚਾਹੀਦੀ ਹੈ, ਅਤੇ ਬਹੁਤ ਹੀ ਇਹ ਫਾਇਦਾ ਦਿੰਦਾ ਹੈ ਸਕਿਨ ਨੂੰ, ਬਹੁਤ ਵਧੀਆ ਹੁੰਦਾ ਇਹ ਵਾਲਾ ਓਇਲ। ਮਸਾਜ ਕਰਾਂਗੇ ਨਾ ਤਾਂ ਜਿਹੜਾ ਚਿਹਰਾ ਹੈ ਨਾ ਬਿਲਕੁਲ ਟਾਈਟ ਰਹਿੰਦਾ ਹੈ ਅਤੇ ਕੋਈ ਵੀ ਝੁਰੜੀ ਨਹੀਂ ਪੈਂਦੀ। ਅੱਖਾਂ ਦੇ ਨੀਚੇ ਜਿਹੜੇ ਆਪਣੇ ਕਾਲੇ ਘੇਰੇ ਹੁੰਦੇ ਨੇ ਨਾ, ਉਹ ਵੀ ਸਾਫ਼ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਲਓ ਜੀ, ਇਹਦੇ ਵਿੱਚ ਦੋਨੇ ਚੀਜ਼ਾਂ ਮਿਕਸ ਕਰ ਦਿੱਤੀਆਂ ਨੇ, ਕੈਪਸੂਲ ਵੀ ਕਰ ਦਿੱਤਾ ਹੈ ਔਰ ਜਿਹੜਾ ਬਦਾਮਾਂ ਦਾ ਤੇਲ ਉਹ ਵੀ ਕਰਤਾ ਮਿਕਸ। ਅਤੇ ਆਹ ਲਓ, ਚੰਗੀ ਤਰ੍ਹਾਂ ਆਪਾਂ ਹਿਲਾ ਕੇ ਆਹ ਦੇਖੋ ਕਿੰਨੀ ਸੋਹਣੀ ਕਰੀਮ ਜਿਹੜੀ ਇਹ ਬਣ ਕੇ ਹੋ ਗਈ ਹੈ ਰੈਡੀ। ਚਾਹੋ ਤਾਂ ਤੁਸੀਂ ਇਹਨੂੰ ਕਲਰ ਦੇਣ ਵਾਸਤੇ ਨਾ ਤੁਸੀਂ ਕੀ ਕਰ ਸਕਦੇ ਹੋ, ਜਿਹੜਾ ਉਹ ਹੁੰਦਾ ਹੈ ਨਾ ਕੇਸਰ, ਉਹ ਵੀ ਪਾ ਸਕਦੇ ਹੋ। ਅਤੇ ਆਹ ਦੇਖੋ ਜੀ, ਕਰੀਮ ਜਿਹੜੀ ਬਣ ਕੇ ਆਪਣੀ ਰੈਡੀ ਹੋ ਗਈ। ਆਹ ਦੇਖੋ ਬਹੁਤ ਹੀ ਵਧੀਆ, ਬਹੁਤ ਹੀ ਕਮਾਲ ਦੀ ਕਰੀਮ ਇਹ ਬਣ ਕੇ ਰੈਡੀ ਹੋ ਜਾਂਦੀ ਹੈ। ਤੁਸੀਂ ਹਰ ਪ੍ਰਕਾਰ ਦੇ ਜਿਹੜੀ ਵੀ ਚਮੜੀ ਹੈ ਨਾ ਤੁਹਾਡੀ, ਤੁਸੀਂ ਇਸਤੇਮਾਲ ਕਰ ਸਕਦੇ ਹੋ। ਇੰਨੀ ਗੋਰੀ ਚਮੜੀ ਹੋ ਜਾਏਗੀ, ਇੰਨਾ ਵਧੀਆ ਰਿਜ਼ਲਟ ਦੇਗੀ। ਇੱਕ ਵਾਰੀ ਬਣਾ ਕੇ ਟਰਾਈ ਜ਼ਰੂਰ ਕਰਿਓ ਤੁਸੀਂ।
ਵੀਡੀਓ ਕਿੱਦਾਂ ਦੀ ਲੱਗੀ ਇਹ ਕਰੀਮ ਜਿਹੜੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ? ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਨਾ, ਬਹੁਤ ਵਧੀਆ ਇਹਦੇ ਨਾਲ ਸਕਿਨ ਹੋ ਜਾਂਦੀ ਹੈ, ਗਲੋਇੰਗ ਹੋ ਜਾਂਦੀ ਹੈ। ਤੇ ਕੱਲ੍ਹ ਨੂੰ ਜਿਹੜੀ ਵੀਡੀਓ ਲੈ ਕੇ ਆਵਾਂਗੇ ਆਪਾਂ ਹੇਅਰ ਤੇ ਲੈ ਕੇ ਆਵਾਂਗੇ। ਮੇਰੀ ਭੈਣ ਦਾ ਕਮੈਂਟ ਆਇਆ ਸੀਗਾ ਕਿ ਦੀਦੀ ਹੇਅਰ ਬਾਰੇ ਦੱਸੋ, ਹੇਅਰ ਝੜਦੇ ਪਏ ਆ ਤੇ ਕਿੱਦਾਂ ਉਹਨਾਂ ਨੂੰ ਆਪਾਂ ਬਲੈਕ ਰੱਖ ਸਕਦੇ ਹਾਂ।
ਉਹ ਵੀ ਤੁਹਾਡੇ ਨਾਲ ਜਿਹੜੀ ਵੀਡੀਓ ਆਪਾਂ ਕੱਲ੍ਹ ਨੂੰ ਸ਼ੇਅਰ ਕਰਾਂਗੇ, ਕਿਹੜਾ ਤੇਲ ਹੈ, ਕਿੱਦਾਂ ਬਣਾਉਣਾ, ਕਿੱਦਾਂ ਲਗਾਉਣਾ, ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਐਸੇ ਤਰ੍ਹਾਂ ਹੀ ਤੁਹਾਡੇ ਨਾਲ ਸੋਹਣੀਆਂ ਸੋਹਣੀਆਂ ਰੈਸਪੀਆਂ ਜਿਹੜੀਆਂ ਨੇ ਆਪਣੀ ਸਕਿਨ ਬਾਰੇ, ਸਕਿਨ ਦੇ ਰਿਲੇਟਡ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਚਲੋ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਿਊ ਵਲੋਗ ਵਿੱਚ। ਤਬ ਤੱਕ ਲਈ ਬਾਏ ਬਾਏ।